ਮਾਤਾ ਜੀ, ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਦੇਖੋ, ਸਾਡੇ ਮਾਵਾਂ ਦੇ ਸਮਾਨ ਹੈ ਇਹ ਮਾਤਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਜਿਉਂਦਾ ਰਹਿ ਬੱਚੇ, ਮਹਾਰਾਜਾ ਰਾਜੇ ਤੰਦਰੁਸਤੀਆਂ ਦੇਵੇ ਪੁੱਤ ਮਾਲਕ ਤੁਹਾਨੂੰ।
ਹਾਂਜੀ ਹਾਂਜੀ, ਆਪਾਂ ਸਾਰਿਆਂ ਨੂੰ ਕਹਿੰਦੇ ਹਾਂ, ਸਭ ਨੂੰ ਮਾਲਕ ਚੜ੍ਹਦੀ ਕਲਾ 'ਚ ਕਰੇ, ਸਭ ਨੂੰ ਤੰਦਰੁਸਤੀਆਂ ਬਖਸ਼ੇ। ਮਾਤਾ ਜੀ, ਤੁਹਾਡਾ ਨਾਮ ਕੀ ਹੈ ਜੀ?
ਸਰਜੀਤ ਕੌਰ ਹੈ ਜੀ।
ਸਰਜੀਤ ਕੌਰ।
ਹਾਂਜੀ, ਇਹ ਮੇਰਾ ਪੋਤਾ ਹੈ ਜੀ।
ਅੱਛਾ ਜੀ। ਅੱਛਾ ਜੀ, ਤੁਹਾਡਾ ਪੋਤਾ ਹੈ।
ਹਾਂ, ਨਾ ਸੁਣਦਾ ਜੀ ਨਾ ਬੋਲ।
ਅੱਛਾ ਜੀ। ਅੱਛਾ, ਕੀ ਨਾਮ ਹੈ ਇਸ ਦਾ ਜੀ?
ਏਕਮ ਸਿੰਘ ਹੈ ਜੀ।
ਏਕਮ ਸਿੰਘ।
ਸਿੰਘ, ਹਾਂਜੀ।
ਦੇਖੋ ਜੀ, ਮਾਲਕ ਨੇ ਕਹੇ ਜੇ ਰੰਗ।
ਇਹ ਤਾਂ ਕਿੰਨੀ ਤੇ ਤਾਂ ਜੀ ਬਹੁਤ ਮਨ ਦੁਖੀ ਰਹਿੰਦਾ।
ਕੋਈ ਗੱਲ ਨਹੀਂ ਮਾਤਾ, ਦੋ ਮਿੰਟ। ਦੇਖੋ ਮਾਤਾ ਜੀ ਕਹਿੰਦੇ ਅਸੀਂ ਬਹੁਤ ਦੁਖੀ ਹਾਂ, ਇਹ ਸਾਡਾ ਬੱਚਾ ਇਹ ਕੀ ਨਾਮ ਹੈ ਦੱਸਿਆ ਇਸਦਾ?
ਏਕਮ ਸਿੰਘ ਹੈ ਜੀ।
ਏਕਮ ਸਿੰਘ, ਜੋ ਕਿ ਬੋਲ ਨਹੀਂ ਸਕਦੇ।
ਹਾਂਜੀ, ਨਾ ਸੁਣਦਾ ਵੀ ਨਹੀਂ।
ਸੁਣਦਾ ਹੈਗਾ? ਸੁਣ ਵੀ ਸੁਣਦੇ ਵੀ ਨਹੀਂ ਗਏ, ਬੋਲ ਵੀ ਨਹੀਂ ਸਕਦੇ ਤੇ ਸੁਣ ਵੀ ਨਹੀਂ ਸਕਦੇ।
ਹਾਂਜੀ। ਹਾਂਜੀ।
ਅੱਛਾ, ਬੋਲਦੇ ਹੋ ਬੇਟਾ?
ਨਹੀਂ ਜੀ, ਆਓ ਆਓ ਕਰੂਗਾ ਜੀ।
ਬੋਲੋਗੇ ਕੁਛ ਹੈ? ਦੇਖੋ, ਇੱਕ ਨਾ ਸਾਰੇ ਕਰਦਾ ਜੀ ਇਹ।
ਹਾਂਜੀ।
ਹਾਂਜੀ ਭੈਣੋ ਭਰਾਵੋ, ਜਿਹੜੇ ਆਪਣੇ ਵੀਡੀਓ ਦੇਖ ਰਹੇ ਨੇ ਚੈਨਲ ਤੇ, ਇਹ ਬੱਚੇ ਨੂੰ ਤੁਸੀਂ ਦੇਖ ਰਹੇ ਹੋ, ਕੀ ਨਾਮ ਦੱਸਿਆ ਮੈਂ ਮਾਤਾ ਭੁੱਲ ਜਾਣਾ।
ਏਕਮ ਸਿੰਘ ਹੈ ਜੀ।
ਏਕਮ ਸਿੰਘ ਨਾਮ ਆ, ਵਾਹਿਗੁਰੂ ਦੇ ਨਾਮ ਤੇ ਨਾਮ ਆ ਏਕਮ ਸਿੰਘ ਆ, ਜਿੱਥੇ ਏਕ ਓੰਕਾਰ ਸ਼ੁਰੂ ਹੁੰਦਾ ਏ ਹੈ, ਉਸ ਮਾਲਕ ਦਾ ਨਾਮ ਸ਼ੁਰੂ ਹੁੰਦਾ ਏ, ਉਸ ਦੇ ਨਾਮ ਤੋਂ ਸ਼ੁਰੂ ਆ ਇਸ ਬੱਚੇ ਦਾ ਨਾਮ ਆ।
ਹਾਂਜੀ। ਹਾਂਜੀ।
ਪਰ ਮਾਲਕ ਨੇ ਜ਼ਬਾਨ ਨਹੀਂ ਦਿੱਤੀ ਗੀ, ਕੰਨ ਸੁਣਨ ਲਈ ਕੰਨ ਨਹੀਂ ਦਿੱਤੇ ਹੈਗੇ, ਦੇਖਣ ਨੂੰ ਸਭ ਕੁਝ ਆ।
ਨਾ ਸੁਣਨਾ।
ਦੇਖੋ ਇਹ ਏਕਮ ਸਿੰਘ ਨਾਮ ਆ, ਵਾਹਿਗੁਰੂ ਦੇ ਨਾਮ ਤੇ ਨਾਮ ਆ ਏਕਮ ਸਿੰਘ ਆ, ਜਿੱਥੇ ਏਕ ਓੰਕਾਰ ਸ਼ੁਰੂ ਹੁੰਦਾ ਏ ਹੈ, ਉਸ ਮਾਲਕ ਦਾ ਨਾਮ ਸ਼ੁਰੂ ਹੁੰਦਾ ਏ, ਉਸ ਦੇ ਨਾਮ ਤੋਂ ਸ਼ੁਰੂ ਆ ਇਸ ਬੱਚੇ ਦਾ ਨਾਮ ਆ।
ਹੈ ਜੀ। ਹਾਂਜੀ। ਹਾਂਜੀ।
ਪਰ ਮਾਲਕ ਨੇ ਜ਼ਬਾਨ ਨਹੀਂ ਦਿੱਤੀ ਗੀ, ਕੰਨ ਸੁਣਨ ਲਈ ਕੰਨ ਨਹੀਂ ਦਿੱਤੇ ਹੈਗੇ, ਦੇਖਣ ਨੂੰ ਸਭ ਕੁਝ ਆ।
ਨਾ ਸੁਣਨਾ।
ਦੇਖੋ ਇਹ ਬੱਚਾ, ਦੇਖੋ ਮਾਸੂਮ ਬੱਚਾ, ਮਾਲਕ ਪਤਾ ਨਹੀਂ ਵਾਹਿਗੁਰੂ ਐਜਾ ਕਿਉਂ ਕਰਦਾ ਏ ਇਨਸਾਨ ਦੇ ਨਾਲ। ਇੱਕ ਤਾਂ ਪਹਿਲਾਂ ਹੀ ਗਰੀਬੀ ਆ ਘਰ ਦੇ ਵਿੱਚ, ਦੂਸਰਾ ਬੱਚੇ ਕਿੰਨੇ ਬੇ- ਬੱਚੇ ਨੇ ਤੁਹਾਡੇ ਮਾਤਾ ਜੀ? ਇਹ ਪੋਤਾ ਪਾ ਇੱਕ ਆ?
ਇਹ ਦੋ ਹੈ ਜੀ, ਇੱਕ ਤੋਂ ਵੱਡਾ ਉਹ ਠੀਕ ਠਾਕ ਆ।
ਅੱਛਾ ਜੀ, ਉਹ ਠੀਕ ਆ ਹੈ ਜੀ।
ਇਹ ਬਸ, ਹਾਂਜੀ, ਇਹ ਅੱਖੋਂ ਆ।
ਠੀਕ ਆ ਜੀ।
ਹਾਂਜੀ।
ਕੋਈ ਡਾਕਟਰੀ ਇਲਾਜ ਕਰਾਇਆ ਨਹੀਂ ਇਸ ਦਾ?
ਹਾਂਜੀ, ਹਾਂ, ਪੀਜੀਆਈ।
ਪੀਜੀਆਈ ਚ ਦਿਖਾਇਆ?
ਹਾਂਜੀ, ਹੁਣ ਦੋ ਅੱਖਾਂ 'ਚ ਲੈਂਜ ਪਏ ਆ ਜੀ।
ਅੱਛਾ, ਅੱਖਾਂ 'ਚ ਵੀ?
ਅੱਖਾਂ 'ਚ ਹੀ, ਹਾਂਜੀ, ਐਨਕ ਲੱਗੀ ਹੋਈ ਆ।
ਅੱਖਾਂ ਤੋਂ ਵੀ ਥੋੜ੍ਹਾ ਜਿਹਾ ਘੱਟ ਦਿਖਦਾ ਸੀਗਾ।
ਜਮਾਂ ਹੀ ਤਾਂ ਨਹੀਂ ਦਿਖਦਾ ਹੁੰਦਾ ਜੀ, ਐਂ ਦੇਖਦਾ ਪੁੱਤ। ਦੋਨਾਂ ਦੇ ਆਪਰੇਸ਼ਨ ਹੋਏ।
ਦੇਖੋ ਜੀ, ਮਾਲਕ ਦੇ ਕਹੇ ਜਿਹੇ ਰੰਗ ਨੇ, ਕਿਸੇ ਨੂੰ ਕਿੰਨਾ ਕੁਝ ਦੇ ਦਿੰਦਾ, ਕਿਸੇ ਨੂੰ ਕੁਝ ਵੀ ਨਹੀਂ ਦਿੰਦਾ। ਪਰ ਇਹ- ਇਹਦੇ ਅਜੇ ਰੋ- ਦੌੜ ਲਗਾਈ ਆ ਨਾ ਜੀ?
ਹਾਂਜੀ ਹਾਂਜੀ, ਦੌੜਾਂ 'ਚ ਛਾਲ ਲਵਾਈ ਹੈ ਜੀ।
ਅੱਛਾ ਜੀ, ਇਸ ਬੱਚੇ ਨੇ ਅੱਜ ਲਗਾਈ ਹੈ ਇਸ ਜਗ੍ਹਾ ਤੇ ਦੌੜ। ਏਕਮ ਨੇ, ਏਕਮ ਸਿੰਘ ਨੇ ਦੌੜ ਦੇ ਵਿੱਚ ਇਹ ਪਹਿਲੇ ਨੰਬਰ ਤੇ ਆਇਆ ਹੈ ਨਾ ਜੀ?
ਉਹਨਾਂ ਨੇ ਮਾਣ ਕਰਤਾ ਜੀ।
ਹਾਂ ਚਲੋ, ਪਹਿਲੇ ਨੰਬਰ ਤੇ ਸਮਝਾਂਗੇ ਇਸ ਦਾ, ਜਿਹੜਾ ਬੱਚਾ ਕੋਸ਼ਿਸ਼ ਕਰਦਾ ਦੌੜਨੇ ਦੀ।
ਹਾਂਜੀ, ਹਾਂ, ਪਹਿਲੇ ਹੀ ਨੰਬਰ ਤੇ ਆ, ਉਹਨਾਂ ਨੇ ਪਹਿਲੇ ਨੰਬਰ ਤੇ ਮਾਣ।
ਅਸੀਂ ਤਾਂ ਪਹਿਲੇ ਨੰਬਰ ਤੇ ਉਹ ਕਹਾਂਗੇ, ਜਿਹੜਾ ਅੱਜ ਕੋ- ਬੱਚਾ ਨਾ ਜਿਹੜਾ ਕੋਸ਼ਿਸ਼ ਤਾਂ ਕਰਦਾ ਏ।
ਹਾਂਜੀ, ਪੰਜ ਸੌ ਰੁਪਈਆ। ਹਾਂਜੀ, ਪੰਜ ਸੌ ਰੁਪਈਆ। ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜੇ ਸਾਡੇ ਭੈਣ ਭਰਾ ਬਾਹਰ ਗਏ ਹੋਏ ਨੇ, ਭੈਣਾਂ, ਭਰਾ, ਬਜ਼ੁਰਗ, ਜਿਹੜੇ ਵੀ ਸਾਡੇ ਭੈਣ ਭਰਾ ਬਾਹਰ ਗਏ ਹੋਏ ਨੇ, ਜਿਹੜੇ ਦਾਨ ਪੁੰਨ ਕਰਦੇ ਨੇ, ਉਹ ਇਹੋ ਜਿਹੇ ਛੋਟੇ ਬੱਚਿਆਂ ਦੀ ਦਾਨ ਪੁੰਨ ਕਰਿਆ ਕਰੋ।
ਹਾਂਜੀ।
ਇਹਨਾਂ ਵਿੱਚ ਰੱਬ ਆ ਜੀ, ਪਰਮਾਤਮਾ। ਇੱਧਰ ਦੇਖੋ ਬੇਟਾ ਸਾਹਮਣੇ, ਇਹਨਾਂ 'ਚ ਹੈਗਾ ਪਰਮਾਤਮਾ। ਇਹ ਵੀਰੋ ਮੇਰਿਓ, ਜੇਕਰ ਇਹੋ ਜਿਹੇ ਬੱਚੇ ਦੀ ਤੁਸੀਂ ਹੈਲਪ ਕਰੋਗੇ ਨਾ, ਤੁਸੀਂ ਐਂ ਸੋਚ ਲਓ ਪਰਮਾਤਮਾ ਦੀ ਹੈਲਪ ਕਰਤੀ।
ਘਰ ਦੇ ਵਿੱਚ ਵੀ ਜੀ ਗਰੀਬੀ ਆ ਬਹੁਤ, ਗਰੀਬੀ ਹੋਈ ਜੀ ਘਰ ਦੇ ਦਿਹਾੜੀਦਾਰ ਬਣ।
ਪਰ ਹਾਂਜੀ, ਪਿੰਡ ਬਦੋਸ਼ੀ ਕਲਾਂ ਜੀ।
ਹਾਂਜੀ ਹਾਂਜੀ, ਬਾਪ ਦਿਹਾੜੀਦਾਰ ਹੈ ਜੀ।
ਜੇਕਰ ਕੋਈ ਭੈਣ ਭਰਾ ਨਾ ਹੈਲਪ ਕਰਨੀ ਚਾਹੁੰਦਾ ਹੋਵੇ ਤਾਂ ਪਿੰਡ ਬਦੋਸ਼ੀ ਇਹਨਾਂ ਮਾਤਾ ਜੀ ਨੂੰ ਆ ਕੇ ਮਿਲ ਲਿਓ। ਮਾਤਾ ਜੀ, ਕੀ ਨਾਮ ਦੱਸਿਆ ਜੀ?
ਸਰਜੀਤ ਕੌਰ ਹੈ ਜੀ।
ਮਾਤਾ ਸਰਜੀਤ ਕੌਰ ਜੀ ਤੇ ਇਹਨਾਂ ਦੇ ਇਹ ਪੋਤੇ ਨੇ, ਘਰ ਵਾਲੇ ਦੇ ਨਾਮ ਇਹਨਾਂ ਦੇ ਕਾਲਾ ਜੀ।
ਘਰ ਵਾਲੇ ਦਾ ਨਾਂ ਕਾਲਾ ਸਿੰਘ ਹੈ ਜੀ। ਕਾਲਾ ਕਾਲਾ ਸਿੰਘ ਜੀ।
ਇਹ ਤਾਂ ਬੇਟਾ, ਜਿਹੜਾ ਦਾ ਬੇਟਾ ਉਸ ਦਾ ਨਾਮ ਕੀ ਹੈ ਜੀ?
ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ ਸਿੰਘ ਜੀ ਪਿਤਾ ਜੀ।
ਹਾਂਜੀ।
ਭੈਣ ਭਰਾਵਾਂ ਨੂੰ ਸਾਰਿਆਂ ਨੂੰ ਵੀ ਇਸ ਮਾਤਾ ਦੀ ਵੱਧ ਤੋਂ ਵੱਧ ਸਪੋਰਟ ਕਰੋ ਇਸ ਬੱਚੇ ਦੀ, ਤਾਂ ਜੋ ਕਿ ਜੇਕਰ ਇਸ ਦਾ ਕੋਈ ਕੋਈ ਇਹੋ ਜਿਹਾ ਕੋਈ ਡਾਕਟਰ ਹੋਵੇ, ਵਧੀਆ ਟ੍ਰੀਟਮੈਂਟ ਹੋ ਜਾਵੇ, ਤਾਂ ਜੋ ਕਿ ਇਸ ਦੀ ਜ਼ਬਾਨ ਮੁੜ ਕੇ ਵਾਪਸ ਆ ਜਾਵੇ, ਹੈ ਨਾ ਜੀ, ਬੋਲਣ ਲੱਗ ਜਾਵੇ।
ਹਾਂਜੀ ਹਾਂਜੀ, ਬਹੁਤ ਧੰਨ ਬਹੁਤ ਧੰਨਵਾਦ ਹੈ ਜੀ।
ਹਾਂਜੀ ਹਾਂ। ਤੇ ਮਾਤਾ ਕਹਿੰਦੀ ਫਿਰ ਅਸੀਂ ਉਸ ਦਾ ਬਹੁਤ ਧੰਨਵਾਦ ਕਰਾਂਗੇ।
ਸੁਣ ਲਾ ਜੇ ਜੀ, ਆਪਣੇ ਦਿਲ ਦੀ ਗੱਲ ਦੱਸਣ ਲੱਗ ਗਏ।
ਜੇਕਰ ਇਸ ਬੱਚੇ ਦੀ ਉਸ ਨੂੰ ਸੀਸ ਮਿਲ ਗਈ ਤਾਂ ਐਂ ਸਮਝ ਲਓ ਰੱਬ ਨੇ ਸੀਸ ਦਿੱਤੀ, ਹੈ ਨਾ ਜੀ।
ਸੀਸ ਦਿੱਤੀ ਹੈ ਜੀ, ਸਹੀ ਗੱਲ ਹੈ ਜੀ।
ਪਰ ਬਾਰੇ ਨਿਆਰੇ ਕਰ ਦਿੰਦਾ ਪਰਮਾਤਮਾ, ਜੇਕਰ ਜਿਹੜੇ ਭੈਣ ਭਰਾ ਇਹੋ ਜਿਹੇ ਬੱਚਿਆਂ ਦੀ ਮਦਦ ਕਰਦੇ ਨੇ, ਉਹਨਾਂ ਲਈ ਉਹੀ ਵੀਰ ਰੱਬ ਦੀ ਤਰ੍ਹਾਂ ਹੁੰਦੇ ਨੇ ਜਿਹੜੇ ਸੇਵਾ ਕਰਦੇ ਨੇ।
ਹਾਂ।
ਅਸੀਂ ਕਹਿੰਦੇ ਹਾਂ ਵੀਰ ਉਹਨੇ ਉਹਨਾਂ ਦੀ ਸੇਵਾ ਕਰਨਾ ਵੱਧ ਤੋਂ ਵੱਧ।